ਰਾਮ ਕਲੀ ਮਹੱਲਾ ਪੰਜਵਾਂ ਕਰ ਸੰਜੋਗ ਬਨਾਈ ਕਾਸ਼ ਤਿਸ ਸੰਗ ਰਹਿਓ ਇਆ ਨਾਰਾਚ ਰਿਤ ਪਾਰੈ ਨਿਤਸਾਰ ਸੰਭਾਰੈ ਅੰਤ ਕੀ ਬਾਰ ਊਠ ਸੁਧਾਰੈ ਨਾਮ ਬਿਨਾ ਸਭ ਝੂਠ ਪ੍ਰਾਣੀ ਗੋਬਿੰਦ ਭਜਨ ਬਿਨ ਅਵਰ ਸੰਗ ਰਾਤੀ ਤੇ ਸਭ ਮਾਇਆ ਮੂਠ ਪ੍ਰਾਣੀ ਰਹਾਉ तीरथ नहाए ना उतरस मैल कर्म धर्म सब हो मै फैल लोक प्रचार अगत नहीं होए नाम मिहुणे चल सहरोए बिन हर नाम ना टूट्स पटल सोदे शास्त्र सिमरत सगल सो नाम जप्ए जिस आप जपाए सगल फला से सुख समाए राखन हारे राखो आप ਸਗਲ ਸੁਖਾ ਪ੍ਰਭ ਤੁਮਰੇ ਹਾਥ ਜਿਤ ਲਾਭਹਿ ਤਿਤ ਲਾਗਹਿ ਸੁਆਮੀ ਨਾਨਕ ਸਾਹਿਬ ਅੰਤਰ ਜਾਮੀ RAM KALI MAHALLA 5 ਜੋ ਕਿਛ ਕਰੈ ਸੋਹੀ ਸੁਖ ਜਾਨਾ ਮਨ ਅਸਮਝ ਸਾਧ ਸੰਗ ਪਤਿਆਨ ਡੋਲਣ ਤੇ ਚੂਕਾ ਠਹਿਰਾਇਆ ਸਤਮਾਏ ਲੈ ਸਤ ਸਮਾਇਆ ਦੁਖ ਗਿਆ ਸਭ ਰੋਗ ਗਿਆ ਪ੍ਰਭ ਕੀ ਆਗਿਆ ਮਨ ਮਹਿ ਮਾਨੀ ਮਹਾਪੁਰਖ ਕਾ ਸੰਗ ਭਇਆ ਰਹਾਉ ਸਗਲ ਪਵਿੱਤਰ ਸਰਬ ਨਿਰਮਲਾ ਜੋ ਵਰਤਾਏ ਸੋਈ ਭਲਾ ਜਹ ਰਖੈ ਸੋਈ ਮੁਕਤ ਥਾਨ ਜੋ ਜਪਾਏ ਸੋਈ ਨਾਮ ਅਠ ਸਤ ਤੀਰਥ ਜਹ ਸਾਧ ਪਗ ਧਰੈ ਹੇ ਬੈਕੁੰਠ ਜਹ ਨਾਮ ਉਚਰੈ ਸਰਬ ਆਨੰਦ ਜਬ ਦਰਸ਼ਨ ਪਾਈਐ ਹਰਾਮ ਗੁਨਾ ਨਿਤ ਨਿਤ ਹਰ ਗਾਈਐ ਆਪੇ ਘਟ ਘਟ ਰਹਿ ਆਪਿ ਆਪਿ ਦਿਆਲ ਪੁਰਖ ਪ੍ਰਗਟ ਪਰਤਾਪ ਕਪਟ ਖਲਾਨੀ ਭ੍ਰਮ 나ਠੇ ਦੂਰੇ ਨਾਨਕ ਕਉ ਗੁਰ ਭੇਟੇ ਪੂਰੇ ਰਾਮ ਕਲੀ ਮਹਲਾ ਪੰਜਵਾਂ ਕੋਟ ਜਾਪ ਤਾਪ ਬਿਸਰਾਮ ਰਿੱਧ ਬੁੱਧ ਸਿੱਧ ਸੁਰ ਗਿਆਨ ਅਨਕ ਰੂਪ ਰੰਗ ਭੋਗ ਰਸੈ ਗੁਰਮਖ ਨਾਮ ਨਿਮਖ ਰਿਦਾ ਵਸੈ ਹਰ ਕੀ ਨਾਮ ਕੀ ਵਡਿਆਈ ਕੀਮਤ ਕਹਿਣ ਨਾ ਜਾਈ ਰਹਾਉ ਸੂਰਬੀਰ ਧੀਰਜ ਮਤ ਪੂਰਾ ਸਹਿਜ ਸਮਾਦ ਧੁਨ ਗਹਿਰ ਗੰਭੀਰਾ ਸਦਾ ਮੁਕਤ ਤਾਕੇ ਪੂਰੇ ਕਾਮ ਜਾਂ ਕਹਿ ਰਦਾ ਵਸੈ ਹਰ ਨਾਮ ਸਗਲ ਸੁਖ ਆਨੰਦ arogh ਸਮਦਰਸੀ ਪੂਰਨ ਨਿਰਜੋਗ ਆਏ ਨਾ ਜਾਏ ਡੋਲੇ ਕਤ ਨਹੀਂ ਜਾਂ ਕਹਿ ਨਾਮ ਬਸੈ ਮਨ ਮਾਹੀ ਦੀਨ ਦਿਆਲੇ ਗੋਪਾਲ ਗੋਵਿੰਦ ਗੁਰਮੁਖ ਜਪੀਆ ਉਤਰੈ ਚਿੰਦ ਨਾਮਿਕ ਕੋ ਗੁਰ ਦੀਆ ਨਾਮ ਸੰਤਨ ਕੀ ਟਹਿਲ ਸੰਤ ਕਾ ਕਾਮ ਰਾਮਕਲੀ ਮਹੱਲਾ ਪੰਜਵਾਂ ਬੀਜ ਮੰਤਰ ਹਰ ਕੀਰਤਨ ਗਾਉ ਆਗੇ ਮਿਲੇ ਨਾ ਥਾਵੇਂ ਥਾਉ ਗੁਰਪੂਰੇ ਕੀ ਚਰਨੀ ਲਾਗ ਜਨਮ ਜਨਮ ਕਾ ਸੋਇਆ ਜਾਗ ਹਰ ਹਰ ਜਾਪ ਜਪਲਾ ਗੁਰ ਕਿਰਪਾ ਤੇ ਹਿਰਦੈ ਵਾਸੈ ਭੌਜਲ ਪਾਰ ਪਰ ਲਾ ਰਹਾਉ ਨਾਮ ਨਿਧਾਨ ਧਿਆਏ ਮਨ ਅਟਲ ਤਾਂ ਛੂਟਹਿ ਮਾਇਆ ਕੇ ਪਟਲ ਗੁਰ ਕਾ ਸ਼ਬਦ ਅੰਮ੍ਰਿਤ ਰਸ ਪੀਓ ਤਾਂ ਤੇਰਾ ਹੋਏ ਨਿਰਮਲ ਜੀਉ ਸੋਦਤ ਸੋਦਤ ਸੋਦ ਬੀਚਾਰਾ ਬਿਨ ਹਰ ਭਗਤ ਨਹੀਂ ਛੁਟਕਾਰਾ ਸੋ ਹਰ ਭਜਨ ਸਾਧ ਕੈ ਸੰਗ ਮਨ ਤਨ ਰਾਪੈ ਹਰ ਕੈ ਰੰਗ ਛੋੜ ਸਿਆਣਪ ਬਹੁ ਚਤਰਾਈ ਮਨ ਬਿਨ ਹਰ ਨਾਮੈ ਜਾਇ ਨਾ ਕਾਈ ਦਇਆ ਤਾਰੀ ਗੋਵਿੰਦ ਗੁਸਾਈ ਹਰ ਹਰ ਨਾਨਕ ਟੇਕ ਟਕਾਈ RAM ਕਲੀ ਮਹੱਲਾ ਪੰਜਵਾਂ ਸੰਤ ਕੈ ਸੰਗ RAM ਰੰਗ ਕੇਲ ਆਗੈ ਜਮ ਸਿਓ ਹੋਏ ਨਾ ਮੇਲ ਆਮ ਬੁੱਧ ਕਾ ਭਯ ਆਪਨਾਸ ਦੁਰਮਤ ਹੋਏ ਸਗਲੀ ਨਾਸ ਰਾਮ ਨਾਮ ਗੁਣ ਗਾਏ ਪੰਡਤ ਕਰਮ ਕਾਂਡ ਹੰਕਾਰ ਨਾ ਕਾਜੈ ਕੁਸਲ ਸੀਤੀ ਘਰ ਜਾਹੀ ਪੰਡਤ ਰਹਾਉ ਹਰ ਕਾਜਸ ਨਿਦ ਲੀਆ ਲਾਭ ਪੂਰਨ ਭਏ ਮਨੋਰਥ ਸਾਬ ਦੁਖ ਨਾਠਾ ਸੁਖ ਘਰ ਮੈਂ ਆਇਆ ਸੰਤ ਪ੍ਰਸਾਦ ਕਮਲ ਵਿਗਸਾਇਆ ਨਾਮ ਰਤਨ ਜਿਨ ਪਾਇਆ ਦਾਨ ਇਸ ਜਨ ਹੋਏ ਸਗਲ ਨਿਦਾਨ ਸੰਤੋਖ ਆਇਆ ਮਨ ਪੂਰਾ ਪਾਏ ਫਿਰ ਫਿਰ ਮੰਗਨ ਕਾਹੇ ਜਾਏ ਹਰ ਕੀ ਕਥਾ ਸੁਨਤ ਪਵਿੱਤ ਜੇਵਾ ਬਕਤ ਪਾਈ ਗਤ ਮਤ ਸੋ ਪਰਵਾਨ ਜਿਸ ਰਿਦੈ ਵਸਾਈ ਨਾਨਕ ਤੇ ਜਨ ਊਤਮ ਪਾਈ ਰਾਮ ਕਲੀ ਮਹਲਾ ਪੰਜਵਾਂ ਗਉ ਕਰ ਪਕਰੀ ਨਾ ਆਈ ਹਾਕ ਪ੍ਰੀਤ ਕਰੀ ਚਾਲੀ ਨਹੀਂ ਸਾਥ ਕਹੋ ਨਾਨਕ ਜੋ ਤਿਆਗ ਦਈ ਤਬ ਉਹ ਚਰਨੀ ਆਏ ਪਈ ਸੁਣ ਸੰਤੋ ਨਿਰਮਲ ਵਿਚਾਰ RAM ਨਾਮ ਬਿਨ ਗਤ ਨਹੀਂ ਕਾਈ ਗੁਰ ਪੂਰਾ ਭੇਟਤ ਉਧਾਰ ਰਹਾਉ ਜਬ ਉਸ ਕੋ ਕੋਈ ਦੇਵੇ ਮਾਨ ਤਬ ਆਪਸੇ ਉੱਪਰ ਰੱਖੇ ਗਮਾਨ ਜਬ ਉਸ ਕੋ ਕੋਈ ਮਨ ਪਰਹਰੈ ਤਬ ਉਹ ਸੇਵਕ ਸੇਵਾ ਕਰੇ ਮੁਖ ਬੇਰਾਵੇ ਅੰਤ ਠਗਾਵੇ ਇਕਤ ਠੌਰ ਉਹ ਕਹੀਂ ਨਾ ਸਮਾਵੇ ਹੁਨ 모ਹੇ ਬਹੁਤੇ ਬ੍ਰਹਮੰਡ ਰਾਮ ਜਨੀ ਕੀਨੀ ਖੰਡ ਖੰਡ ਜੋ ਮੰਗੈ ਸੋ ਭੂਖਾ ਰਹੇ ਇਸ ਸੰਗ ਰਾਚੈ ਸੋ ਕਛੂ ਨਾ ਲਹ ਇਸਹਿ ਤਿਆਗ ਸਤ ਸੰਗਤ ਕਰੇ ਵਡਭਾਗੀ ਨਾਨਕ ਉਹ ਤਰੈ रामकली महला पंजवा आत्मराम सर्व मह पीख पूर्ण पूर रहया प्रभु एक रत्न अमोल हृदय मह जान अपनी वस्त तू आप पहचान पी अमृत संतन प्रसाद बड़े भाग होह तो पाईए बिन जेवा क्या जाने स्वाद रहाऊ आठ दस वेद सुनी कह डुरा कोट परगास ना दिसै अंधेरा पशु प्रीत कास संग रचै जिस नहीं बुझावै सो कित बिद बुझै जानन हार रहया प्रभु जान ओत पोत भगतन संगान बिगस बिगस अपना प्रभु गावै नानक तिन जम नेड़ ना आवै रामकली महल्ला 5वां ਦੀਨੋ ਨਾਮ ਕੀਓ ਪਵਿੱਤ ਹੈ ਹਰ ਤਨਰਾਸ ਨਰਾਸ ਇਹ ਬਿੱਤ ਕਾਟੀ ਬੰਧ ਹਰ ਸੇਵਾਲਾਏ ਹਰ ਹਰ ਭਗਤ ਰਾਮ ਗੁਣ ਗਾਏ ਬਾਜੇ ਅਨਹਦ ਬਾਜਾ ਰਸਕ ਰਸਕ ਗੁਣ ਗਾਵਹਿ ਹਰ ਜਨ ਆਪਣੇ ਗੁਰਦੇਵ ਨਿਵਾਜਾ ਰਹਾਉ ਆਏ ਬਨਿਓ ਪੂਰਬਲਾ ਭਾਗ ਜਨਮ ਜਨਮ ਕਾ ਸੋਇਆ ਜਾਗ ਗਈ ਗਲਾਨ ਸਾਧ ਕੈ ਸੰਗ ਮਨ ਤਨ ਰਾਤੋ ਹਰ ਕੈ ਰੰਗ ਰਾਖੇ ਰਾਖਣ ਹਰ ਦਇਾਲ ਨਾ ਕਿਸ ਸੇਵਾ ਨਾ ਕਿਸ ਕਾਲ ਕਰ ਕਿਰਪਾ ਪ੍ਰਭ ਕੀ ਨੀ ਦਇਆ ਬੂਡਤ ਦੁਖ ਮਹਿ ਕਾੜ ਲਇਆ ਸੁਣ ਸੁਣ ਉਪਜਿਓ ਮਨ ਮਹਿ ਚਾਉ ਆਠ ਪਹਿਰ ਹਰ ਕੇ ਗੁਣ ਗਾਉ ਗਾਵਤ ਗਾਵਤ ਪਰਮ ਗਤ ਪਾਈ ਗੁਰ ਪ੍ਰਸਾਦ ਨਾਨਕ ਲਿਵ ਲਾਈ RAMKALI MAHALLA 5 ਕੌਡੀ ਬਦਲੇ ਤਿਆਗੈ ਰਤਨ ਛੋੜ ਜਾਏ ਤਾਹੂ ਕਾ ਜਤਨ ਸੋ ਸੰਚੈ ਜੋ ਹੋਸੀ ਬਾਤ ਮਾਇਆ ਮੋਹਿਆ ਟੇਡੋ ਜਾਤ ਅਭਾਗੇ ਤੈ ਲਾਜ ਨਹੀਂ ਸੁਖ ਸਾਗਰ ਪੂਰਨ ਪਰਮੇਸ਼ਰ ਹਰ ਨਾ ਚੀਤਿਓ ਮਨ ਮਾਹੀ ਰਹਾਉ ਅੰਮ੍ਰਿਤ ਕਉਰਾ ਵਿਖਿਆ ਮੀਠੀ ਸਾਖਿਤ ਕੀ ਬਿਦ ਨੈਣੋ ਡੀਠੀ ਕੂੜ ਕਪਟ ਹੰਕਾਰ ਦੇ ਜਾਨਾ ਨਾਮ ਸੁਨਤ ਜਨ ਬਿਸੂ ਡਸਾਨਾ ਮਾਇਆ ਕਾਰਨ ਸਦ ਹੀ ਝੂਰੈ ਮਨ ਮੁਖ ਕਬਹਿ ਨਾ ਉਸਤਤ ਕਰੈ ਨਿਰਭਉ ਨਿਰੰਕਾਰ ਦਾਤਾਰ ਤਿਸ ਸਿਉ ਪ੍ਰੀਤ ਨਾ ਕਰੈ ਗਵਾਰ ਸਭ ਸਾਹਾ ਸਿਰ ਸਾਚਾ ਸਾਹ ਵੇ ਮੁਹਤਾਜ ਪੂਰਾ ਪਾਤਸ਼ਾਹ ਮੋਹ ਮਗਨ ਲਪਟਿਓ ਭ੍ਰਮ ਗਿਰਹਿ ਨਾਨਕ ਤਰੀਐ ਤੇਰੀ ਮਿਹਰ RAM ਕਲੀ ਮਹੱਲਾ